ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਰੇਦਾਰ ਚੈਨਲ ਦੇਖ ਰਹੇ ਦਰਸ਼ਕਾਂ ਦਾ ਮੈਂ ਰੀਨਾ ਰੱਤੂ ਸਵਾਗਤ ਕਰਦੀ ਹਾਂ। ਹਾਜ਼ਰ ਹਾਂ ਤੁਹਾਡੇ ਲਈ ਅੱਜ ਦਾ ਮੁੱਦਾ ਪ੍ਰੋਗਰਾਮ ਲੈ ਕੇ। ਸਾਡਾ ਅੱਜ ਦਾ ਮੁੱਦਾ ਹੈ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲੇ ਤੇ ਸਿੱਖ ਸੰਗਤਾਂ ਨੇ ਜਥੇਦਾਰ ਅਵਤਾਰ ਸਿੰਘ ਮੱਕੜ ਨੂੰ ਬੋਲਣ ਨਹੀਂ ਦਿੱਤਾ। ਸਾਡਾ ਅੱਜ ਦਾ ਮੁੱਦਾ ਇਸੇ ਸੰਬੰਧੀ। ਸਾਡੇ ਨਾਲ ਸਟੂਡੀਓ 'ਚ ਮੌਜੂਦ ਨੇ ਪਹਿਰੇਦਾਰ ਦੇ ਮੁੱਖ ਸੰਪਾਦਕ ਸਰਦਾਰ ਜਸਪਾਲ ਸਿੰਘ ਹੇਰਾਂ ਜੀ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦੀ ਜੋੜ ਮੇਲੇ ਦੇ ਪਹਿਲੇ ਤੇ ਆਖਰੀ ਦਿਨ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਮੱਕੜ ਨੂੰ ਸਿੱਖ ਸੰਗਤਾਂ ਨੇ ਬੋਲਣ ਨਹੀਂ ਦਿੱਤਾ। ਤੁਸੀਂ ਸੰਗਤਾਂ ਦੇ ਇਸ ਰੋਸ ਦੀਆਂ ਭਾਵਨਾਵਾਂ ਨੂੰ ਕਿਵੇਂ ਦੇਖਦੇ ਹੋ?
ਦੇਖੋ ਬੀਬਾ, ਜੋ ਕੁਛ ਪਿਛਲੇ ਦਿਨੀ ਪੰਜਾਬ ਦੀ ਧਰਤੀ ਤੇ ਵਾਪਰਿਆ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਤੇ ਗੁਰਬਾਣੀ ਦੀ ਆਏ ਦਿਨ ਨਿਰੰਤਰ ਬੇਅਦਬੀ ਹੁੰਦੀ ਰਹੀ, ਤੇ ਉਹਨਾਂ ਘਟਨਾਵਾਂ ਦੇ ਲਈ ਜਿਹੜੇ ਦੋਸ਼ੀ, ਦੁਸ਼ਟ ਦੋਸ਼ੀ ਜ਼ਿੰਮੇਵਾਰ ਸੀ, ਅੱਜ ਤੱਕ ਉਹਨਾਂ ਦੀ ਨਿਸ਼ਾਨਦੇਹੀ ਨਹੀਂ ਹੋ ਸਕੀ।
ਹਾਂਜੀ।
ਉਸ ਸੰਬੰਧ ਦੇ ਵਿੱਚ ਜਿਹੜਾ ਸ਼੍ਰੋਮਣੀ ਕਮੇਟੀ, ਕਿਉਂਕਿ ਸ਼੍ਰੋਮਣੀ ਕਮੇਟੀ ਹੈ ਜਿਹੜੀ, ਉਹ ਸਿੱਖ ਪੰਥ ਨੇ ਸਿੱਖੀ ਦੇ ਪ੍ਰਚਾਰ ਤੇ ਪਸਾਰ ਲਈ ਆਪਣੀ ਇੱਕ ਜਮਾਤ, ਆਪਣੀ ਇੱਕ ਸੰਸਥਾ ਖੜ੍ਹੀ ਕੀਤੀ ਸੀ।
ਹਾਂਜੀ।
ਉਹਦੀ ਜ਼ਿੰਮੇਵਾਰੀ ਗੁਰੂ ਘਰਾਂ ਦੀ ਸੇਵਾ ਸੰਭਾਲ ਤੇ ਸਿੱਖੀ ਦਾ ਪ੍ਰਚਾਰ ਤੇ ਪਸਾਰ ਕਰਨਾ। ਪਰੰਤੂ ਜਿਸ ਤਰ੍ਹਾਂ ਦਾ ਰੋਲ ਸ਼੍ਰੋਮਣੀ ਕਮੇਟੀ ਨੇ, ਮਤਲਬ ਠੀਕ ਹੈ ਕਿ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਜਿਹੜਾ, ਉਹ ਬਾਦਲਾਂ ਦੇ ਲਿਫਾਫੇ 'ਚੋਂ ਨਿਕਲਦਾ ਅਤੇ ਉਹ ਬਾਦਲਾਂ ਦਾ ਗੁਲਾਮ ਬਣ ਕੇ ਹੀ ਵਿਚਰਦਾ। ਸ਼੍ਰੋਮਣੀ ਕਮੇਟੀ ਵੀ ਸ਼੍ਰੋਮਣੀ ਅਕਾਲੀ ਦਲ ਵਾਂਗੂ ਬਾਦਲਾਂ ਦੀ ਜੇਬੀ ਪਾਰਟੀ ਬਣੀ ਹੋਈ ਹੈ, ਜੇਬੀ ਸੰਸਥਾ ਬਣੀ ਹੋਈ ਹੈ।
ਹਾਂਜੀ। ਜੀ।
ਜੋ ਬਾਦਲ ਚਾਹੁੰਦੇ ਨੇ ਉਹੀ ਕੁਝ ਸ਼੍ਰੋਮਣੀ ਕਮੇਟੀ 'ਚ ਹੁੰਦਾ।
ਹਾਂਜੀ।
ਪਰੰਤੂ ਉਸ ਦੇ ਬਾਵਜੂਦ ਵੀ ਸਿੱਖ ਸੰਗਤਾਂ ਦਾ ਇੱਕ ਗੁੱਸਾ ਹੈ ਜਿਹੜਾ, ਉਹਨਾਂ ਦੇ ਮਨ 'ਚ ਰੋਹ ਅਤੇ ਰੋਸ ਹੈ ਜਿਹੜਾ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਪ੍ਰਤੀ, ਕਿ ਉਹਦੀ ਜਿਹੜੀ ਬਣਦੀ ਜ਼ਿੰਮੇਵਾਰੀ ਸੀ ਇਸ ਘਟਨਾਕ੍ਰਮ ਨੂੰ ਲੈ ਕੇ, ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਵਾਲੇ ਮੁੱਦੇ 'ਤੇ, ਸਿੱਖ ਸੰਗਤਾਂ 'ਤੇ ਜਿਹੜੀ ਗੋਲੀ ਚੱਲੀ ਉਹਦੇ 'ਤੇ ਮੁੱਦੇ 'ਤੇ ਲੈ ਕੇ, ਜਾਂ ਜਿਹੜੇ ਵੀ ਮੁੱਦੇ ਆ ਜਿਹੜੇ ਉਹ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਲੈ ਕੇ, ਬਾਦਲ ਸਰਕਾਰ ਵੱਲੋਂ ਸਰਬੱਤ ਖਾਲਸੇ ਨੂੰ ਦੇਸ਼ ਧਰੋਹੀਆਂ ਦਾ ਇਕੱਠ ਕਹਿਣ ਦੇ ਮੁੱਦੇ ਨੂੰ ਲੈ ਕੇ, ਜਥੇਦਾਰਾਂ ਵੱਲੋਂ ਸੌਦਾ ਸਾਧ ਨੂੰ ਕਲੀਨ ਚਿੱਟ ਦੇਣ ਦੇ ਮੁੱਦੇ ਨੂੰ ਲੈ ਕੇ, ਅਤੇ ਉਸ ਤੋਂ ਬਾਅਦ ਜਿਹੜਾ ਪੰਜ ਪਿਆਰਿਆਂ ਨੇ ਹੁਕਮ ਦਿੱਤਾ ਉਹਦੀ ਪੂਰਤੀ ਨਾ ਕਰਨਾ।
ਜੀ। ਹਾਂਜੀ। ਜੀ।
ਸੋ ਇਹ ਜਿਹੜੇ ਸਾਰੇ ਮੁੱਦੇ ਨੇ, ਇਹ ਕੇਂਦਰਿਤ ਸੇਧਤ ਨੇ ਜਿਹੜੇ, ਇਹ ਸਾਰੇ ਸ਼੍ਰੋਮਣੀ ਕਮੇਟੀ ਵੱਲ ਸੇਧਿਤ ਨੇ ਕਿ ਸ਼੍ਰੋਮਣੀ ਕਮੇਟੀ ਦੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਉਹਨੇ ਆਹ ਆਹ ਕੁਛ ਕਰਨਾ ਸੀ, ਪਰੰਤੂ ਸ਼੍ਰੋਮਣੀ ਕਮੇਟੀ ਆਪਣੀ ਜ਼ਿੰਮੇਵਾਰੀ ਤੋਂ ਪੂਰੀ ਤਰ੍ਹਾਂ ਬੁਰੀ ਤਰ੍ਹਾਂ ਫੇਲ ਹੋਈ, ਫਲਾਪ ਹੋਈ।
ਜੀ। ਹਾਂਜੀ।
ਉਹਦਾ ਗੁੱਸਾ ਜਿਹੜਾ ਸਿੱਖਾਂ ਦੇ ਮਨਾਂ 'ਚ ਆ। ਭਾਵੇਂ ਕਿ ਪਿਛਲੇ ਦਿਨਾਂ 'ਚ ਸਰਕਾਰ ਦੀ ਸਖਤੀ ਤੋਂ ਬਾਅਦ ਜਿਹੜਾ ਸਿੱਖ ਸੰਘਰਸ਼ ਸ਼ੁਰੂ ਹੋਇਆ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਰਾਜ ਦੀ ਬੇਅਦਬੀ ਵਾਲੇ ਮੁੱਦੇ ਤੇ, ਉਹ ਇੱਕ ਤਰ੍ਹਾਂ ਸਾਨੂੰ ਲੱਗਿਆ ਕਿ ਠੰਡਾ ਹੋ ਗਿਆ।
ਹਾਂਜੀ।
ਪਰੰਤੂ ਅਸੀਂ ਜਿਹੜੀ ਬਾਰ-ਬਾਰ ਗੱਲ ਕੀਤੀ ਹੈ ਕਿ ਬੇਸ਼ੱਕ ਸਰਕਾਰ ਨੇ ਆਪਣੇ ਜ਼ੋਰ ਦੇ ਨਾਲ, ਆਪਣੇ ਡੰਡੇ ਦੇ ਨਾਲ, ਆਪਣੇ ਜ਼ੁਲਮ ਦੇ ਨਾਲ, ਆਪਣੇ ਜ਼ਬਰ ਦੇ ਨਾਲ ਉਸ ਸਿੱਖ ਸੰਘਰਸ਼ ਨੂੰ ਇੱਕ ਤਰ੍ਹਾਂ ਮਤਲਬ ਠੰਡਾ ਕਰਤਾ ਹੋਇਆ, ਇੱਕ ਤਰ੍ਹਾਂ ਉਸ ਸੰਘਰਸ਼ ਨੂੰ ਦਬਾ ਦਿੱਤਾ ਹੋਇਆ, ਪਰੰਤੂ ਜਿਹੜਾ ਸਿੱਖਾਂ ਦੇ ਮਨਾਂ ਦੇ ਵਿੱਚ ਇੱਕ ਗੁੱਸਾ, ਰੋਹ ਅਤੇ ਚੰਗਿਆੜੀ ਬਲ ਰਹੀ ਆ, ਉਹ ਹਾਲੇ ਉਵੇਂ ਜਿਵੇਂ ਆ।
ਜੀ। ਹਾਂਜੀ।
ਸੋ ਉਹ ਉਸ ਗੱਲ ਦਾ ਪ੍ਰਗਟਾਵਾ ਜਿਹੜਾ ਉਹ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਪਾਵਨ ਧਰਤੀ 'ਤੇ ਸਿੱਖ ਸੰਗਤਾਂ ਨੇ ਕੀਤਾ, ਜਦੋਂ ਉਹਨਾਂ ਨੇ ਪਹਿਲੇ ਦਿਨ ਵੀ ਅਤੇ ਆਖਰੀ ਦਿਨ ਵੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਮਤਲਬ ਇਹ ਮਹਾਨ ਸ਼ਹੀਦੀ ਸਮਾਗਮ ਆ ਜਿਹੜਾ, ਉਹਦੇ 'ਚ ਉਹਨਾਂ ਨੇ ਬੋਲਣ ਤੱਕ ਦੀ ਆਗਿਆ ਜਿਹੜੀ ਉਹ ਨਹੀਂ ਦਿੱਤੀ।
ਹਾਂਜੀ। ਜੀ।
ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਹੁਣ ਤੱਕ ਪੁਰਾਤਨ ਰਵਾਇਤਾਂ ਅਨੁਸਾਰ ਜਦੋਂ ਸ਼ਹੀਦੀ ਸਭਾ ਨਿਕਲਦੀ ਆ, ਉਸ ਸਮੇਂ ਉਹ ਜਿਹੜੀ ਰਵਾਇਤ ਨਿਭਾਉਂਦਾ ਆ ਰਿਹਾ ਸੀ ਚੌਰ ਸਾਹਿਬ ਦੀ ਸੇਵਾ ਦੀ, ਉਹ ਵੀ ਉਹਨੂੰ ਨਸੀਬ ਨਹੀਂ ਹੋਈ।
ਜੀ।
ਸੋ ਕਿਤੇ ਨਾ ਕਿਤੇ ਮੈਂ ਸਮਝਦਾ ਕਿ ਬਾਦਲ ਕਿਆਂ ਨੂੰ ਇਹ ਗੱਲ ਜ਼ਰੂਰ ਵਿਚਾਰ ਲੈਣੀ ਚਾਹੀਦੀ ਆ ਕਿ ਸਿੱਖ ਸੰਗਤਾਂ ਦੇ ਮਨਾਂ 'ਚ ਜਿਹੜਾ ਆਪਣੇ ਗੁਰੂ ਪ੍ਰਤੀ ਪਿਆਰ ਆ, ਗੁਰੂ ਪ੍ਰਤੀ ਸ਼ਰਧਾ, ਗੁਰੂ ਪ੍ਰਤੀ ਆਸਥਾ, ਗੁਰੂ ਦੇ ਨਾਲ ਜਿਹੜੀ ਉਹਨਾਂ ਦੀ ਨੇੜਤਾ ਜਾਂ ਉਹਨਾਂ ਦਾ ਜਿਹੜੀ ਅਸੀਂ ਗੱਲ ਸਮਝਦੇ ਹਾਂ ਕਿ ਉਹਨਾਂ ਦੀ ਇੱਕ ਤੰਦ ਜੁੜੀ ਹੋਈ ਆ ਜਿਹੜੀ, ਉਹਨੂੰ ਦੁਨੀਆ ਦੀ ਕੋਈ ਤਾਕਤ ਆ ਜਿਹੜੀ ਉਹ ਤੋੜ ਨਹੀਂ ਸਕਦੀ, ਉਹਦੇ ਤੋਂ ਉਹਨਾਂ ਨੂੰ ਦੂਰ ਨਹੀਂ ਕਰ ਸਕਦੀ। ਸੋ ਉਹਨਾਂ ਨੂੰ ਇਹ ਜਿਹੜੀ ਜੋ ਵੀ ਘਟਨਾਕ੍ਰਮ ਸ਼ਹੀਦੀ ਜੋੜ ਮੇਲੇ 'ਤੇ ਵਾਪਰਿਆ, ਇੱਕ ਉਸ ਤੋਂ ਸੇਧ ਆ ਜਿਹੜੀ ਉਹ ਜ਼ਰੂਰ ਲੈਣੀ ਚਾਹੀਦੀ ਆ, ਸਬਕ ਆ ਜਿਹੜਾ ਉਹ ਜ਼ਰੂਰ ਲੈ ਲੈਣਾ ਚਾਹੀਦਾ।
ਇਸ ਸਮੇਂ ਪੁਰਾਤਨ ਰਵਾਇਤਾਂ ਅਨੁਸਾਰ ਅਕਾਲ ਤਖਤ ਦੇ ਜਥੇਦਾਰ ਦਾ ਸੰਦੇਸ਼ ਸੰਗਤਾਂ ਦੇ ਨਾਮ ਨਹੀਂ ਆ ਸਕਿਆ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤਾਂ ਬੀਬਾ ਹੁਣ ਗੱਲ ਸਾਡੇ ਸਾਹਮਣੇ ਇੱਕ ਇਹ ਆ ਕਿ ਜਿਹੜਾ ਅਕਾਲ ਤਖਤ ਦਾ ਜਥੇਦਾਰ ਸ਼੍ਰੋਮਣੀ ਕਮੇਟੀ ਦਾ ਥਾਪਿਆ ਹੋਇਆ, ਉਸ ਜਥੇਦਾਰ ਨੂੰ ਕੌਮ ਆ ਜਿਹੜੀ ਉਹ ਰੱਦ ਕਰ ਚੁੱਕੀ ਆ।
ਹਾਂਜੀ। ਜੀ।
ਉਸ ਜਥੇਦਾਰ ਨੂੰ ਕੌਮ ਆ ਜਿਹੜੀ ਬਾਦਲਾਂ ਦਾ ਗੁਲਾਮ ਮੰਨਦੀ ਆ, ਅਤੇ ਉਸ ਜਥੇਦਾਰ ਨੂੰ ਜਦੋਂ ਕੌਮ ਰੱਦ ਕਰ ਚੁੱਕੀ ਆ, ਫਿਰ ਬਤੌਰ ਜਥੇਦਾਰ ਉਹਦਾ ਕੋਈ ਸੰਦੇਸ਼ ਆ ਜਿਹੜਾ ਉਹ ਸ਼ਾਇਦ ਕੌਮ ਆ ਜਿਹੜੀ ਉਹ ਪ੍ਰਵਾਨ ਕਰਨ ਲਈ ਤਿਆਰ ਨਹੀਂ।
ਜੀ। ਜੀ।
ਸੋ ਜਿਹੜਾ ਜਥੇਦਾਰ ਉੱਥੇ ਮੌਕੇ 'ਤੇ ਮੌਜੂਦ ਸੀ ਉਹਨੂੰ ਕੌਮ ਰੱਦ ਕਰ ਚੁੱਕੀ ਆ। ਜਿਸ ਜਥੇਦਾਰ ਨੂੰ ਕੌਮ ਨੇ ਨਿਯੁਕਤ ਕੀਤਾ, ਜਿਸ ਜਥੇਦਾਰ ਨੂੰ ਕੌਮ ਨੇ ਥਾਪਿਆ, ਉਹ ਇੱਕ ਦਿੱਲੀ ਦੀ ਤਿਹਾੜ ਜੇਲ੍ਹ 'ਚ ਆ, ਅਤੇ ਦੂਸਰਾ ਜਿਹੜਾ ਉਹਦੀ ਜਗ੍ਹਾ ਕਾਰਜਕਾਰੀ ਥਾਪਿਆ ਵਾ ਉਹ ਪੰਜਾਬ ਦੀ ਜੇਲ੍ਹ 'ਚ ਆ।
ਜੀ। ਜੀ। ਜੀ।
ਸੋ ਭਾਈ ਜਗਤਾਰ ਸਿੰਘ ਹਵਾਰਾ, ਜਿਹਨੂੰ ਕੌਮ ਨੇ ਬੜੇ ਮਤਲਬ ਉਤਸ਼ਾਹ ਦੇ ਨਾਲ, ਬੜੇ ਚਾਅ ਦੇ ਨਾਲ, ਬੜੇ ਮਲਾਰਾਂ ਦੇ ਨਾਲ ਆਪਣਾ ਜਥੇਦਾਰ ਥਾਪਿਆ ਅਕਾਲ ਤਖਤ ਸਾਹਿਬ ਦਾ, ਉਹ ਦਿੱਲੀ ਦੀ ਤਿਹਾੜ ਜੇਲ੍ਹ 'ਚ ਨੇ। ਸੋ ਇਹ ਇਸ ਕਾਰਨ ਜਿਹੜਾ ਸ਼ਹੀਦੀ ਜੋੜ ਮੇਲੇ 'ਤੇ ਹਰ ਵਰ੍ਹੇ ਇੱਕ ਸੰਦੇਸ਼ ਆ ਜਿਹੜਾ ਉਹ ਕੌਮ ਦਾ ਜਥੇਦਾਰ ਆ ਜਿਹੜਾ ਉਹ ਦਿੰਦਾ ਸੀ, ਉਹ ਇਸ ਵਾਰੀ ਨਹੀਂ ਦਿੱਤਾ ਗਿਆ, ਕਿਉਂਕਿ ਜਿਹੜਾ ਜਥੇਦਾਰ ਮੌਜੂਦ ਸੀ ਉਹਨੂੰ ਕੌਮ ਬਣਾਉਟੀ ਜਥੇਦਾਰ ਮੰਨਦੀ ਆ, ਗੁਲਾਮ ਜਥੇਦਾਰ ਮੰਨਦੀ ਆ।
ਹਾਂਜੀ। ਜੀ।
ਉਹਨਾਂ ਦਾ ਬਾਦਲ ਕਿਆਂ ਦਾ ਜੇਬੀ ਜਥੇਦਾਰ ਮੰਨਦੀ ਆ। ਇਸ ਕਰਕੇ ਉਹਨੂੰ ਉਸ ਗੱਲ ਦੀ ਆਗਿਆ ਜਿਹੜੀ ਉਹ ਨਹੀਂ ਦਿੱਤੀ ਗਈ ਤੇ ਜਿਹਨੂੰ ਅੱਜ ਕੌਮ ਆਪਣਾ ਜਥੇਦਾਰ ਮੰਨਦੀ ਆ, ਉਹ ਇਸ ਵੇਲੇ ਜੇਲ੍ਹ 'ਚ ਨੇ। ਸੋ ਇਸ ਕਾਰਨ ਜਿਹੜਾ ਇਹ ਪੁਰਾਤਨ ਰਵਾਇਤ ਚੱਲੀ ਆਉਂਦੀ ਸੀ ਕਿ ਇੱਕ ਜਥੇਦਾਰ ਵੱਲੋਂ ਸ਼ਹੀਦੀ ਸਭਾ 'ਤੇ ਇੱਕ ਸੰਦੇਸ਼ ਆ ਜਿਹੜਾ ਉਹ ਕੌਮ ਦੇ ਨਾਮ ਦਿੱਤਾ ਜਾਂਦਾ ਸੀ, ਉਹ ਨਹੀਂ ਦਿੱਤਾ ਗਿਆ।
ਜੀ। ਪਹਿਲਾਂ ਬਾਦਲ ਦਲ ਦੀ ਸਿਆਸੀ ਕਾਨਫਰੰਸ ਦੇ ਵਿੱਚ ਇਕੱਠ ਘੱਟ ਹੋਣਾ ਤੇ ਹੁਣ ਜਥੇਦਾਰ ਦਾ ਵਿਰੋਧ, ਇਸ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ ਬਾਬਾ, ਜਿਸ ਤਰ੍ਹਾਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਕੌਮ ਦੇ ਮਨਾਂ ਦੇ ਵਿੱਚ ਜੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪਾਵਨ ਸਰੂਪ ਦੀ ਬੇਅਦਬੀ ਹੋਈ ਹੈ, ਨਰਾਦਰੀ ਹੋਈ ਹੈ, ਜਾਂ ਗੁਰਬਾਣੀ ਦੇ ਗੁਟਕਿਆਂ ਦੀ ਆਏ ਦਿਨ ਬੇਅਦਬੀ ਅਤੇ ਨਰਾਦਰੀ ਹੁੰਦੀ ਆਈ ਆ, ਅਤੇ ਜਾਂ ਜਿਹੜੇ ਇਸ ਵੇਲੇ ਬਾਦਲ ਦਲ ਵੱਲੋਂ ਆਪਣੇ ਡੰਡੇ ਦੇ, ਆਪਣੇ ਸੱਤਾ ਦੇ ਜ਼ੋਰ ਨਾਲ ਸਿੱਖ ਸੰਘਰਸ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਸਿੱਖ ਪਰੰਪਰਾਵਾਂ, ਮਰਿਆਦਾ, ਸਿਧਾਂਤਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਉਸ ਨੂੰ ਲੈ ਕੇ ਕੌਮ ਦੇ ਮਨਾਂ ਦੇ ਵਿੱਚ ਰੋਹ ਵੀ ਆ, ਰੋਸ ਵੀ ਆ, ਜਿਵੇਂ ਅਸੀਂ ਵਾਰ-ਵਾਰ ਗੱਲ ਕਰਦੇ ਹਾਂ।
ਜੀ।
ਅਤੇ ਉਹ ਰੋਹ ਅਤੇ ਰੋਸ ਆ ਜਿਹੜਾ, ਉਹ ਠੀਕ ਹੈ ਕਿ ਅੱਜ ਕੌਮ ਦੇ ਮਨਾਂ 'ਚ ਦੱਬਿਆ ਹੋਇਆ ਜਵਾਲਾਮੁਖੀ ਆ, ਉਹ ਕਿਸੇ ਸਮੇਂ ਵੀ ਫਟ ਸਕਦਾ।
ਜੀ। ਹਾਂਜੀ।
ਸੋ ਇਹ ਇਸ ਗੱਲ ਦਾ ਪ੍ਰਗਟਾਵਾ ਜਿਹੜਾ ਉਹ ਜੇ ਜਥੇਦਾਰ ਆਪਣਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਜਥੇਦਾਰ ਅਵਤਾਰ ਸਿੰਘ ਮੱਕੜ ਬੋਲਣ ਲੱਗਿਆ ਅਤੇ ਜੇ ਉਹਨੂੰ ਨਹੀਂ ਬੋਲਣ ਦਿੱਤਾ ਗਿਆ ਤਾਂ ਇਹ ਉਸੇ ਗੁੱਸੇ ਦੇ ਰੋਹ ਦਾ ਪ੍ਰਗਟਾਵਾ।
ਹਾਂਜੀ।
ਅਤੇ ਪਹਿਲਾ ਜਿਹੜਾ ਤੁਸੀਂ ਸਵਾਲ ਕੀਤਾ ਕਿ ਜਿਹੜੀ ਇਸ ਵੇਲੇ ਇੱਕ ਸਿਆਸੀ ਕਾਨਫਰੰਸਾਂ ਹੋਈਆਂ ਨੇ, ਹਾਲਾਂਕਿ ਅਸੀਂ ਵਾਰ-ਵਾਰ ਇਸ ਗੱਲ ਦੀ ਮਤਲਬ ਹੋਕਾ ਵੀ ਦਿੱਤਾ ਕਿ ਇਹ ਜਿਹੜੀ ਸ਼ਹੀਦੀ ਸਭਾ, ਇਹ ਉਹਨਾਂ ਛੋਟੇ ਸਾਹਿਬਜ਼ਾਦਿਆਂ ਦੀ, ਮਾਤਾ ਗੁਜਰੀ ਦੀ ਮਹਾਨ ਲਸਾਨੀ ਮਾਸੂਮ ਸ਼ਹਾਦਤ ਦਾ ਯਾਦ ਹੈ।
ਜੀ। ਜੀ।
ਸੋ ਸਾਨੂੰ ਇਸ ਪਵਿੱਤਰ ਲਸਾਨੀ ਮਾਸੂਮ ਸ਼ਹਾਦਤ ਨੂੰ ਮਤਲਬ ਉਸ ਰੂਪ ਦੇ ਵਿੱਚ ਮਨਾਉਣਾ ਚਾਹੀਦਾ ਜਿਹੜੇ ਇਹਦੇ ਅਰਥ ਬਣਦੇ ਨੇ।
ਹਾਂਜੀ।
ਸੋ ਇਸ ਮੌਕੇ ਜਿਹੜੀ ਸਿਆਸੀ ਦੂਸ਼ਣਬਾਜ਼ੀ ਆ, ਸਿਆਸੀ ਚਿੱਕੜਬਾਜ਼ੀ ਆ, ਇੱਕ ਦੂਜੇ ਨੂੰ ਗਾਲਾਂ ਕੱਢਣ ਵਾਲੀ ਗੱਲ ਆ, ਇਹ ਜਿਹੜੀ ਕਦਾਚਿਤ ਨਹੀਂ ਹੋਣੀ ਚਾਹੀਦੀ।
ਜੀ।
ਪਰੰਤੂ ਉਸ ਦੇ ਬਾਵਜੂਦ ਕਿਉਂਕਿ ਸਿਆਸੀ ਧਿਰਾਂ ਨੇ ਉਹਨਾਂ ਦਾ ਆਪਣਾ ਸਿਆਸੀ ਲਾਹਾ, ਉਹਨਾਂ ਨੇ ਆਪਣੀ ਸਿਆਸੀ ਖੇਡ ਖੇਡਣੀ ਆ, ਉਹਨਾਂ ਦਾ ਧਰਮ ਨਾਲ ਕੋਈ ਲੈਣਾ ਦੇਣਾ ਨਹੀਂ।
ਹਾਂਜੀ।
ਜੇ ਧਰਮ ਦੀ ਗੱਲ ਕਰਦੇ ਨੇ ਤਾਂ ਪਖੰਡ ਕਰਦੇ ਨੇ, ਨਕਾਬ ਪਾ ਕੇ ਕਰਦੇ ਨੇ, ਉਹਨਾਂ ਦਾ ਧਰਮ ਦੇ ਨਾਲ ਕੋਈ ਲੈਣਾ ਦੇਣਾ ਨਹੀਂ।
ਜੀ।
ਉੱਥੇ ਸਿਆਸੀ ਕਾਨਫਰੰਸਾਂ ਹੋਈਆਂ, ਬਾਦਲ ਦਲ ਦੀ ਵੀ ਹੋਈ ਆ, ਕਾਂਗਰਸ ਦੀ ਵੀ ਹੋਈ ਆ, ਆਪ ਦੀ ਵੀ ਹੋਈ ਆ, ਬਸਪਾ ਦੀ ਵੀ ਹੋਈ ਆ, ਮਾਨ ਦਲ ਦੀ ਵੀ ਹੋਈ ਆ।
ਜੀ।
ਸੋ ਇਹਨਾਂ ਸਾਰੀਆਂ ਪਾਰਟੀਆਂ ਦੀਆਂ ਜਿਹੜੀਆਂ ਸਿਆਸੀ ਕਾਨਫਰੰਸਾਂ ਜਿਹੜੀਆਂ ਹੋਈਆਂ ਅਤੇ ਉਹਨਾਂ 'ਚ ਸਭ ਤੋਂ ਘੱਟ ਇਕੱਠ ਜਿਹੜਾ ਰਿਹਾ ਉਹ ਬਾਦਲ ਦਲ ਦੀ ਜਿਹੜੀ ਸਿਆਸੀ ਕਾਨਫਰੰਸ ਸੀ, ਉਹਦੇ 'ਚ ਸਭ ਤੋਂ ਘੱਟ ਇਕੱਠ ਰਿਹਾ। ਅਤੇ ਉਸ ਦੇ ਬਾਵਜੂਦ ਜੇ ਪੰਥਕ ਧਿਰਾਂ ਵਜੋਂ ਅਸੀਂ ਗੱਲ ਕਰੀਏ, ਕਿਉਂਕਿ ਸ਼ਹੀਦੀ ਸਭਾ ਜਿਹੜੀ ਉੱਥੇ ਜਿਹਦੇ ਮਨ ਦੇ ਵਿੱਚ ਸਿੱਖੀ ਪ੍ਰਤੀ ਪਿਆਰ ਆ, ਦਰਦ ਆ, ਜਿਹੜਾ ਸਿੱਖ ਸਿਧਾਂਤਾਂ ਨੂੰ ਪਰਨਾਇਆ ਵਿਅਕਤੀ ਆ, ਉਹ ਜਾਂਦਾ।
ਹਾਂਜੀ।
ਸੋ ਉਸ ਮੁਤਾਬਕ ਜੇ ਅਸੀਂ ਦੇਖੀਏ ਕਿ ਸਿਆਸੀ ਧਿਰਾਂ ਦੇ ਵਿੱਚੋਂ ਉਹ ਉੱਥੇ ਜਿਹੜੀ ਸਟੇਜ ਲੱਗੀ ਹੋਈ ਸੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ, ਮਾਨ ਦਲ ਦੀ, ਉਹਦੇ 'ਚ ਇਸ ਵਾਰੀ ਜਿਹੜਾ ਜਜ਼ਬਾਤਾਂ ਦੇ ਨਾਲ ਭਰਪੂਰ ਇਕੱਠ ਆ ਜਿਹੜਾ ਅੱਗੇ ਨਾਲੋਂ ਕਿਤੇ ਵੱਧ ਹੋਇਆ, ਉਹਨੇ ਉਹ ਵੀ ਇਸੇ ਗੱਲ ਦਾ ਪ੍ਰਗਟਾਵਾ ਕਿ ਸਿੱਖਾਂ ਦੇ ਮਨ ਦੇ ਵਿੱਚ ਇਹ ਜਿਹੜੀਆਂ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ ਘਟਨਾਵਾਂ ਨੇ, ਚਾਹੇ ਉਹ ਬਰਗਾੜੀ ਕਾਂਡ ਆ ਅਤੇ ਚਾਹੇ ਉਹ ਸਰਬੱਤ ਖਾਲਸੇ ਵਾਲੀ ਗੱਲ ਆ ਅਤੇ ਚਾਹੇ ਨਿਰੰਤਰ ਆਏ ਦਿਨ ਥਾਂ ਥਾਂ ਗੁਰਬਾਣੀ ਦੇ ਗੁਟਕਿਆਂ ਦੀ ਹੋਈ ਬੇਅਦਬੀ ਦੀ ਗੱਲ ਆ।
ਜੀ। ਜੀ।
ਸੋ ਉਹ ਗੁੱਸਾ ਤੇ ਰੋਸ ਆ ਜਿਹੜਾ ਉਹ ਉਹਨਾਂ ਨੂੰ ਬਾਦਲ ਦੇ ਵਿਰੁੱਧ ਖੜ੍ਹਾ ਕਰਦਾ।
ਜੀ।
ਸੋ ਇਸ ਕਰਕੇ ਉਹਨਾਂ ਨੇ ਬਾਦਲਾਂ ਨੂੰ ਪੂਰੀ ਤਰ੍ਹਾਂ ਨਕਾਰ ਕੇ, ਭਾਵੇਂ ਕਿ ਇਸ ਤੋਂ ਪਹਿਲਾਂ ਬਾਦਲਾਂ ਨੇ ਸਦਭਾਵਨਾ ਰੈਲੀਆਂ ਕੀਤੀਆਂ ਸਰਕਾਰ ਦੇ ਜ਼ੋਰ ਦੇ ਨਾਲ, ਨਸ਼ੇ ਦੇ ਜ਼ੋਰ ਦੇ ਨਾਲ, ਪੈਸੇ ਦੇ ਜ਼ੋਰ ਦੇ ਨਾਲ, ਸੱਤਾ ਦੇ ਜ਼ੋਰ ਦੇ ਨਾਲ ਉਹਨਾਂ ਨੇ ਉਹਨਾਂ ਰੈਲੀਆਂ 'ਚ ਇਕੱਠ ਕੀਤਾ, ਵੱਡਾ ਇਕੱਠ ਕੀਤਾ।
ਹਾਂਜੀ। ਜੀ। ਹਾਂਜੀ।
ਪਰੰਤੂ ਇਹ ਜਿਹੜਾ ਸ਼ਹੀਦੀ ਸਭਾ 'ਤੇ ਇਕੱਠ ਸੀ ਜਿਹੜਾ ਸਿੱਖ ਸੰਗਤਾਂ ਦਾ, ਜੇ ਉਹ ਇਲਾਕਾ ਜਿਹੜਾ ਉਸ ਸਰਹੰਦ ਦੇ ਨੇੜੇ ਦਾ ਇਲਾਕਾ ਵਾ, ਫਤਿਹਗੜ੍ਹ ਸਾਹਿਬ ਦੇ ਨੇੜੇ ਦਾ ਇਲਾਕਾ ਹੈ, ਉੱਥੋਂ ਜੇ ਉਹਨਾਂ ਨੇ ਸੰਗਤਾਂ ਲੈ ਕੇ ਵੀ ਆਂਦੀਆਂ, ਆਪਣੀਆਂ ਬੱਸਾਂ ਰਾਹੀਂ ਢੋਈਆਂ ਵੀ, ਤੇ ਸੰਗਤਾਂ ਉਹਨਾਂ ਦੀ ਸਿਆਸੀ ਕਾਨਫਰੰਸ 'ਚ ਨਹੀਂ ਬੈਠੀਆਂ।
ਜੀ।
ਉਹ ਗੁਰੂ ਨੂੰ ਨਤਮਸਤਕ ਹੋਣ, ਉਹ ਉਸ ਪਾਸੇ ਜਿਹੜਾ ਉਹਨਾਂ ਦਾ ਧਰਮ, ਉਹਨਾਂ ਦੀ ਸ਼ਰਧਾ ਜਿਹੜੀ ਉਹਨਾਂ ਦੀ ਭਾਵਨਾ ਸੀ, ਉਹ ਉੱਧਰ ਚਲੀਆਂ ਗਈਆਂ। ਉਹਨਾਂ ਦੇ ਪੰਡਾਲ 'ਚ ਸੰਗਤਾਂ ਦੀ ਗਿਣਤੀ ਆ ਜਿਹੜੀ ਉਹ ਬਹੁਤ ਘੱਟ ਰਹੀ ਆ।
ਹਾਂਜੀ।
ਉਹਦੇ ਮੁਕਾਬਲੇ 'ਚ ਜਿਵੇਂ ਮੈਂ ਪਹਿਲਾਂ ਗੱਲ ਕੀਤੀ ਆ ਕਿ ਸ਼੍ਰੋਮਣੀ ਅਕਾਲੀ ਆੜਾ ਮਾਨ ਦਲ ਦੀ ਕਾਨਫਰੰਸ ਆ, ਉਹਦੇ 'ਚ ਬੜਾ ਜੋਸ਼ੋ ਖਰੋਸ਼ ਵਾਲਾ ਇਕੱਠ ਸੀ। ਆਪ ਆ ਜਿਹੜੀ ਉਹਦੇ 'ਚ ਬਹੁਤ ਵੱਡਾ ਇਕੱਠ ਆ ਜਿਹੜਾ ਉਹ ਹੋਇਆ। ਕਾਂਗਰਸ ਪਾਰਟੀ, ਕਿਉਂਕਿ ਉਹ ਕੈਪਟਨ ਅਮਰਿੰਦਰ ਸਿੰਘ ਪਹਿਲੀ ਵਾਰ ਪ੍ਰਧਾਨ ਬਣ ਕੇ ਇੱਥੇ ਇਸ ਕਾਨਫਰੰਸ ਦੇ ਵਿੱਚ ਆਇਆ ਸੀ, ਉੱਥੇ ਵੀ ਬਹੁਤ ਵੱਡਾ ਇਕੱਠ ਹੋਇਆ। ਸੋ ਇਹ ਜਿਹੜੀ ਆਪਾਂ ਗੱਲ, ਸਵਾਲ ਇਸ ਵੇਲੇ ਆ ਸਾਡੇ ਸਾਹਮਣੇ ਕਿ ਬਿਨਾਂ ਸ਼ੱਕ ਅਸੀਂ ਬਾਰ-ਬਾਰ ਇਹ ਗੱਲ ਕਹਿੰਦੇ ਆ ਰਹੇ ਹਾਂ, ਬਾਦਲ ਕੇ ਲੱਖ ਯਤਨ ਕਰ ਲੈਣ ਕਿ ਇਸ ਵੇਲੇ ਕੌਮ ਨੇ ਉਹਨਾਂ ਨੂੰ ਨਕਾਰਤਾ ਹੋਇਆ।
ਜੀ।
ਇਸ ਵੇਲੇ ਪੂਰੀ ਤਰ੍ਹਾਂ ਕੌਮ ਨੇ ਉਹਨਾਂ ਨੂੰ ਉਹਨਾਂ ਦੇ ਸਿੱਖ ਵਿਰੋਧੀ ਰਵੱਈਏ ਕਾਰਨ, ਉਹਨਾਂ ਦੇ ਸਿੱਖ ਵਿਰੋਧੀ ਚਿਹਰੇ ਕਾਰਨ, ਸਿੱਖੀ ਸਿਧਾਂਤਾਂ, ਸਿੱਖ ਪਰੰਪਰਾਵਾਂ, ਸਿੱਖ ਮਰਿਆਦਾ ਦੇ ਕੀਤੇ ਘਾਣ ਦੇ ਕਾਰਨ ਕੌਮ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਨਕਾਰ ਦਿੱਤਾ ਹੋਇਆ।
ਹਾਂਜੀ।
ਇਸ ਗੱਲ ਨੂੰ ਉਹ ਅੱਜ ਪ੍ਰਵਾਨ ਕਰ ਲੈਣ, ਕੱਲ੍ਹ ਪ੍ਰਵਾਨ ਕਰ ਲੈਣ ਜਾਂ 2017 ਦੇ ਚੋਣ ਨਤੀਜਿਆਂ ਤੋਂ ਬਾਅਦ ਪ੍ਰਵਾਨ ਕਰ ਲੈਣ, ਇਹ ਉਹਨਾਂ ਦੀ ਮਰਜ਼ੀ ਆ। ਸੋ ਇਹ ਸਾਰਾ ਕੁਝ ਜਿਹੜਾ ਸ਼ਹੀਦੀ ਜੋੜ ਮੇਲੇ 'ਤੇ ਹੋਇਆ, ਭਾਵੇਂ ਕਿ ਇਹਦੇ ਤੋਂ ਸਬਕ ਲੈਂਦਿਆਂ ਮੈਨੂੰ ਲੱਗਦਾ ਕਿ ਉਹ ਜਿਹੜਾ ਮਾਘੀ ਮੇਲੇ 'ਤੇ ਮੁਕਤਸਰ ਦੀ ਪਵਿੱਤਰ ਧਰਤੀ 'ਤੇ ਇਕੱਠ ਹੋਣਾ, ਕਾਨਫਰੰਸ ਕਰਨੀ ਆ, ਉਹਦੇ 'ਤੇ ਉਹ ਜ਼ਰੂਰ ਜ਼ੋਰ ਲਾਉਣਗੇ।
ਹਾਂਜੀ।
ਪਰੰਤੂ ਮੈਨੂੰ ਲੱਗਦਾ ਕਿ ਉੱਥੇ ਵੀ ਰਿਜ਼ਲਟ ਆ ਜਿਹੜਾ ਉਹ ਆਖਰ ਨੂੰ ਇਹ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ ਵਰਗਾ ਹੀ ਆਊਗਾ। ਸੋ ਇਹ ਗੱਲ ਇਸ ਵੇਲੇ ਬਾਦਲ ਕਿਆਂ ਨੂੰ ਪ੍ਰਵਾਨ ਕਰ ਲੈਣੀ ਚਾਹੀਦੀ ਹੈ ਕਿ ਕੌਮ ਨੇ ਉਹਨਾਂ ਨੂੰ ਪੂਰੀ ਤਰ੍ਹਾਂ ਨਕਾਰਤਾ। ਅਤੇ ਦੂਸਰੇ ਪਾਸੇ 2017 ਦਾ ਜਿਹੜਾ ਚੋਣ ਵਿਜ਼ਨ ਬਣ ਰਿਹਾ ਵਾ, ਉਹ ਕੀ ਰਿਜ਼ਲਟ ਦਊਗਾ, ਉਹ ਵੀ ਬਹੁਤ ਸਾਰਾ ਅਗਲੇ ਦਿਨਾਂ ਦੇ ਵਿੱਚ ਆ। ਪਰੰਤੂ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ 'ਤੇ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਨਾ ਬੋਲਣ ਦੇਣਾ, ਅਕਾਲ ਤਖਤ ਦੇ ਜਥੇਦਾਰ ਵੱਲੋਂ ਜਿਹੜਾ ਇਸ ਵੇਲੇ ਸ਼੍ਰੋਮਣੀ ਕਮੇਟੀ ਦਾ, ਕੌਮ ਦਾ ਨਹੀਂ, ਜਿਹੜਾ ਸ਼੍ਰੋਮਣੀ ਕਮੇਟੀ ਦਾ ਅਕਾਲ ਤਖਤ ਦਾ ਜਥੇਦਾਰ ਥਾਪਿਆ ਹੋਇਆ, ਉਹ ਉਹਦੇ ਵੱਲੋਂ ਇਸ ਗੱਲ ਦੀ ਜੁਰਅਤ ਹੀ ਨਾ ਕਰਨਾ ਕਿ ਉਹ ਕੌਮ ਦੇ ਨਾਮ ਸੰਦੇਸ਼ ਦੇ ਸਕੇ, ਅਤੇ ਦੂਸਰੇ ਪਾਸੇ ਬਾਦਲ ਦਲ ਦੀ ਜਿਹੜੀ ਸਿਆਸੀ ਕਾਨਫਰੰਸ ਆ ਉਹਦੇ 'ਚ ਲੋੜ ਤੋਂ ਘੱਟ ਇਕੱਠ ਹੋਣਾ, ਉਹ ਸਾਰਾ ਕੁਝ ਇਸ ਗੱਲ ਦਾ ਸੰਕੇਤ ਦਿੰਦਾ ਕਿ ਕੌਮ ਦੇ ਮਨਾਂ ਦੇ ਵਿੱਚ ਇਹ ਜਿਹੜੀਆਂ ਪਿਛਲੇ ਦਿਨੀ ਵਾਪਰੀਆਂ ਘਟਨਾਵਾਂ ਨੇ ਉਹਨਾਂ ਦਾ ਜਿਹੜਾ ਸੇਕ ਆ ਉਹ ਪੂਰੀ ਤਰ੍ਹਾਂ ਸੁਲਗ ਲਿਆ।
ਹਾਂਜੀ।
ਉਹਨੂੰ ਕੋਈ ਇਹ ਨਾ ਇਸ ਬਾਰੇ ਸੋਚੇ ਕਿ ਉਹ ਮੱਠਾ ਹੋ ਗਿਆ ਜਾਂ ਖਤਮ ਹੋ ਗਿਆ।
ਜੀ। ਇੱਕ ਪਾਸੇ ਸ਼ਹੀਦੀ ਜੋੜ ਮੇਲੇ ਤੇ ਸੰਗਤਾਂ ਦਾ ਪਹਿਲਾਂ ਨਾਲੋਂ ਅਥਾਹ ਇਕੱਠ ਹੋਣਾ ਤੇ ਦੂਸਰੇ ਪਾਸੇ ਸਿਆਸਤ ਦਾ ਧਰਮ ਉੱਤੇ ਭਾਰੂ ਰਹਿਣ ਦੀ ਕੋਸ਼ਿਸ਼ ਕਰਨਾ, ਤੁਸੀਂ ਦੋਨਾਂ ਦਾ ਮੁਕਾਬਲਾ ਕਿਵੇਂ ਕਰਦੇ ਹੋ?
ਦੇਖੋ, ਮੈਂ ਗੱਲ ਜਿਹੜੀ ਬੜੀ ਸਾਡੇ ਸਾਹਮਣੇ ਇਸ ਵਾਰੀ ਸ਼ਹੀਦੀ ਜੋੜ ਮੇਲੇ 'ਤੇ ਉੱਭਰ ਕੇ ਸਾਹਮਣੇ ਆਈ ਹੈ ਕਿ ਪਹਿਲਾਂ ਨਾਲੋਂ ਬਿਨਾਂ ਸ਼ੱਕ, ਜਿਵੇਂ ਤੁਸੀਂ ਕਿਹਾ ਕਿ ਪਹਿਲੇ ਦੇ ਜਿੰਨੇ ਵੀ ਹੁਣ ਤੱਕ ਸ਼ਹੀਦੀ ਜੋੜ ਮੇਲੇ ਹੋਏ ਆ, ਸਿਰਫ 300 ਸਾਲਾਂ ਜੇ ਸ਼ਹੀਦੀ ਸ਼ਤਾਬਦੀ ਛੱਡ ਦਈਏ ਅਸੀਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਦੀ, ਉਹਨਾਂ ਤੋਂ ਬਿਨਾਂ ਜਿੰਨੇ ਹੁਣ ਤੱਕ ਪਿਛਲੇ ਦਿਨ 10 ਸਾਲਾਂ ਦੇ ਅਸੀਂ ਜੇ ਗੱਲ ਕਰ ਲਈਏ ਜੋੜ ਮੇਲੇ ਹੋਈ ਆ, ਉਹਨਾਂ ਨਾਲੋਂ ਇਸ ਵਾਰ ਇਕੱਠ ਸੀ ਜਿਹੜਾ ਉਹ ਵੱਧ ਸੀ।
ਜੀ। ਹਾਂਜੀ।
ਇਹ ਇਕੱਠ ਵੱਧ ਕਿਉਂ ਹੋਇਆ? ਮੈਂ ਪਹਿਲੀ ਵਾਰ ਵੇਖਿਆ ਕਿ ਮਾਲਵਾ ਬੈਲਟ ਦੇ ਵਿੱਚੋਂ, ਮਾਲਵਾ ਇੱਧਰ ਆਪਣਾ ਜਿਹੜਾ ਮੋਗਾ, ਫਿਰੋਜ਼ਪੁਰ, ਫਰੀਦਕੋਟ, ਇਹ ਮੁਕਤਸਰ ਦਾ ਏਰੀਆ, ਪਹਿਲੀ ਵਾਰ ਮੈਂ ਦੇਖਿਆ ਕਿ ਇਸ ਵਾਰੀ ਜਿਹੜੀਆਂ ਸੰਗਤਾਂ ਨੇ ਉਹ ਟਰਾਲੀਆਂ, ਟੈਂਪੂਆਂ, ਟਰੱਕਾਂ 'ਤੇ ਫਤਿਹਗੜ੍ਹ ਸਾਹਿਬ ਦੇ ਸ਼ਹੀਦੀ ਜੋੜ ਮੇਲੇ 'ਤੇ ਗਈਆਂ ਨੇ ਅਤੇ ਰਸਤੇ 'ਚ ਲੰਗਰ ਲੱਗੇ ਨੇ।
ਹਾਂਜੀ।
ਸੋ ਇਹਦੇ ਪਿੱਛੇ ਜੇ ਅਸੀਂ ਦੇਖੀਏ ਤਾਂ ਜੋ ਕੁਝ ਵਾਪਰਿਆ, ਜਿਹੜੀ ਅਸੀਂ ਗੱਲ ਕਰ ਰਹੇ ਹਾਂ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਪਾਵਨ ਅੰਗਾਂ ਦਾ ਕਤਲੇਆਮ ਹੋਇਆ, ਗੁਰਬਾਣੀ ਦੇ ਗੁਟਕਿਆਂ ਦੀ ਨਿਰੰਤਰ ਕੌਮ ਨੇ ਇੱਕ ਸੰਘਰਸ਼ ਕੀਤਾ, ਸ਼ਾਂਤਮਈ ਸੰਘਰਸ਼ ਕਰਦੇ ਸਿੰਘਾਂ 'ਤੇ ਗੋਲੀ ਚੱਲੀ, ਉਹ ਸ਼ਹੀਦ ਹੋਏ, ਸਰਬੱਤ ਖਾਲਸੇ 'ਤੇ ਐਡਾ ਵੱਡਾ ਸੰਗਤਾਂ ਦਾ ਇਕੱਠ ਹੋਇਆ। ਉਹ ਤੋਂ ਬਾਅਦ ਉਹ ਸਰਬੱਤ ਖਾਲਸੇ ਨੂੰ ਮਤਲਬ ਦੀ ਭਾਵਨਾ ਨੂੰ ਕੁਚਲਣ ਲਈ ਸਰਕਾਰ ਨੇ ਜਿਹੜਾ ਡੰਡਾ ਤੰਤਰ ਵਰਤਿਆ, ਇਹ ਸਾਰੇ ਦਾ ਕਿਤੇ ਨਾ ਕਿਤੇ ਅਸੀਂ ਸਮਝਦੇ ਹਾਂ ਕਿ ਸਿੱਖਾਂ ਦੇ ਮਨਾਂ ਦੇ ਵਿੱਚ ਸਿੱਖੀ ਪ੍ਰਤੀ ਜਿਹੜੀ ਜਾਗ ਹੈ ਉਹਨੂੰ ਇੰਨੇ ਗੂੜ੍ਹਾ ਕੀਤਾ।
ਜੀ। ਹਾਂਜੀ।
ਬੇਸ਼ੱਕ ਜਿਹੜੀਆਂ ਵਿਰੋਧੀ ਧਿਰਾਂ ਨੇ ਉਹ ਇਹ ਸਮਝਣ ਕਿ ਅਸੀਂ ਇਹ ਕੌਮ ਦਾ ਸੰਘਰਸ਼ ਸੀ ਜਿਹੜਾ ਇਹਨੂੰ ਦਬਾ ਤਾ, ਮੈਨੂੰ ਲੱਗਦਾ ਕਿ ਉਹ ਇਹ ਸੋਚ ਕੇ ਬੜੇ ਵੱਡੇ ਭੁਲੇਖੇ 'ਚ ਨੇ।
ਜੀ।
ਕੌਮ ਦੇ ਮਨਾਂ ਦੇ ਵਿੱਚ ਜਿਹੜੀ ਗੁਰੂ ਪ੍ਰਤੀ ਸ਼ਰਧਾ ਹੈ, ਗੁਰੂ ਪ੍ਰਤੀ ਸਤਿਕਾਰ ਆ, ਗੁਰੂ ਜਿਹੜੀ ਮੈਂ ਗੱਲ ਕੀਤੀ ਆ ਕਿ ਗੁਰੂ ਨਾਲ ਰੂਬਰੂ ਹੋਣ ਦੀ ਜਿਹੜੀ ਉਹਨਾਂ ਦੀ ਤਮੰਨਾ, ਤਰੰਗ ਭਾਵਨਾ ਵਾ ਜਿਹੜੀ ਉਹ ਗੂੜ੍ਹੀ ਹੋਈ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਇਸ ਗੱਲ ਦੇ ਭੁਲੇਖੇ 'ਚ ਨਾ ਰਵੇ। ਸੋ ਉਹਦਾ ਸਬੂਤ ਹੈ ਕਿ ਫਤਿਹਗੜ੍ਹ ਸਾਹਿਬ ਦੀ ਪਵਿੱਤਰ ਧਰਤੀ 'ਤੇ ਇਸ ਵਾਰੀ ਸੰਗਤਾਂ ਦਾ ਲਾਮਿਸਾਲ ਇਕੱਠ ਹੋਇਆ।
ਜੀ।
ਪਹਿਲਾ ਦਿਨ, ਜਿਸ ਦਿਨ ਮਤਲਬ ਪਹਿਲਾਂ ਬਹੁਤ ਘੱਟ ਇਕੱਠ ਹੁੰਦਾ ਸੀ, ਇਸ ਵਾਰ ਪਹਿਲੀ ਵਾਰ ਆ ਕਿ ਪਹਿਲੇ ਦਿਨ ਹੀ ਲਗਭਗ 5 ਲੱਖ ਸਿੱਖ ਸੰਗਤਾਂ ਨੇ ਜਿਹੜੀਆਂ ਉਹ ਗੁਰੂ ਅੱਗੇ ਨਤਮਸਤਕ ਹੋਈਆਂ ਨੇ।
ਜੀ।
ਅਗਲੇ ਦਿਨ ਉਦੋਂ ਦੁੱਗਣਾ, ਆਖਰੀ ਸ਼ਹੀਦੀ ਸਭਾ ਜਿਸ ਦਿਨ ਹੋਈ ਆ, ਸ਼ਹੀਦੀ ਪਾਲਕੀ ਦੀ ਯਾਤਰਾ ਹੋਈ ਆ ਜਿਹੜੀ ਉਸ ਦਿਨ, ਉਸ ਤੋਂ ਦੁੱਗਣਾ। ਸੋ ਇਹ ਜਿਹੜਾ ਕੌਮ ਦੇ ਮਨਾਂ ਦੇ ਵਿੱਚ ਇੱਕ ਮਤਲਬ ਸੀਨੇ 'ਚ ਖੰਜਰ ਹੋਇਆ, ਉਹਦਾ ਜਿਹੜਾ ਦਰਦ ਆ, ਉਹਦੀ ਜਿਹੜੀ ਚੀਸ ਆ, ਉਹਦੇ ਪ੍ਰਤੀ ਜਿਹੜਾ ਉਸ ਕਾਰਨ ਜਿਹੜਾ ਰੋਹ ਰੋਸ ਆ, ਉਹਦਾ ਪ੍ਰਗਟਾਵਾ ਹੈ ਕਿ ਸਿੱਖ ਸੰਗਤਾਂ ਨੇ ਜਿਹੜੀਆਂ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੋਂ ਆਸ਼ੀਰਵਾਦ ਲੈਣ ਲਈ, ਮਾਤਾ ਗੁਜਰੀ ਦੀ ਸ਼ਹਾਦਤ ਤੋਂ ਆਸ਼ੀਰਵਾਦ ਲੈਣ ਲਈ, ਬਾਬਾ ਮੋਤੀ ਰਾਮ ਮਹਿਰਾ ਦੀ ਸ਼ਹਾਦਤ ਤੋਂ ਆਸ਼ੀਰਵਾਦ ਲੈਣ ਲਈ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੀਆਂ।
ਜੀ।
ਦੂਸਰੇ ਪਾਸੇ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਬਿਨਾਂ ਸ਼ੱਕ ਸਿੱਖ ਸੰਗਤਾਂ ਨੇ ਜਿਹੜੀਆਂ ਉਹਨਾਂ ਦਾ ਬੇਮਿਸਾਲ ਇਕੱਠ ਆ ਜਿਹੜਾ ਉਹ ਇਸ ਪਵਿੱਤਰ ਧਰਤੀ 'ਤੇ, ਇਹ ਸ਼ਹੀਦਾਂ ਦੀ ਧਰਤੀ 'ਤੇ ਹੋਇਆ। ਅਤੇ ਦੂਜੇ ਪਾਸੇ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਸਿਆਸੀਕਰਨ ਆ ਜਿਹੜਾ ਉਹ ਇਸ ਸ਼ਹੀਦੀ ਜੋੜ ਮੇਲੇ ਦਾ, ਉਹ ਫਿਰ ਵੀ ਹੋਇਆ।
ਹਾਂਜੀ।
ਸ਼ਹੀਦੀ ਜੋੜ ਮੇਲੇ 'ਤੇ, ਸ਼ਹੀਦੀ ਸਭਾ 'ਤੇ ਸਿਆਸੀ ਪਾਰਟੀਆਂ ਦੀਆਂ ਕਾਨਫਰੰਸਾਂ ਲੱਗੀਆਂ, ਉਹਨਾਂ 'ਚ ਲੋਕ ਵੱਡੀ ਗਿਣਤੀ 'ਚ ਉਹਨਾਂ 'ਚ ਵੀ ਗਏ।
ਹਾਂਜੀ।
ਪਰੰਤੂ ਜੇ ਤੁਸੀਂ ਇਸ ਗੱਲ ਨੂੰ ਅਸੀਂ ਇਸ ਤਰ੍ਹਾਂ ਦੇਖੀਏ ਕਿ ਰਾਜਨੀਤੀ ਹੈ ਜਿਹੜੀ ਉਹ ਆਪਣੀ ਥਾਂ, ਰਾਜਨੀਤੀ ਹੈ ਜਿਹੜੀ ਉਹ ਅੱਜ ਠੀਕ ਹੈ ਕਿ ਉਹ ਕਿਤੇ ਨਾ ਕਿਤੇ ਸਾਨੂੰ ਲੱਗਦਾ ਕਿ ਧਰਮ 'ਤੇ ਭਾਰੂ ਆ, ਪਰੰਤੂ ਰਾਜਨੀਤੀ ਜਿਹੜੀ ਲੋਕਾਂ ਦੇ ਮਨਾਂ 'ਚ ਆਪਣੇ ਧਰਮ ਪ੍ਰਤੀ, ਆਪਣੇ ਗੁਰੂ ਪ੍ਰਤੀ ਭਾਵਨਾ ਹੈ, ਉਹਦੇ 'ਤੇ ਮੈਨੂੰ ਲੱਗਦਾ ਕਿ ਉਹਦੇ ਅੱਗੇ ਉਹ ਬੌਣੀ ਹੋ ਜਾਂਦੀ ਆ, ਉਹਦੇ ਅੱਗੇ ਉਹ ਹਾਰ ਜਾਂਦੀ ਆ। ਜਿਵੇਂ ਆਪਾਂ ਗੱਲ ਕੀਤੀ ਆ ਕਿ ਦੂਜੇ ਦਿਨ ਸਿਆਸੀ ਕਾਨਫਰੰਸਾਂ ਸੀ ਅਤੇ ਸਿਆਸੀ ਕਾਨਫਰੰਸਾਂ 'ਤੇ ਠੀਕ ਹੈ ਕਿ ਬਹੁਤ ਇਕੱਠ ਸੀ, ਆਪ ਵਾਲਿਆਂ ਦੇ ਵੀ, ਕਾਂਗਰਸ ਦੇ ਵੀ, ਮਾਨ ਦਲ ਦੇ ਵੀ ਬਹੁਤ ਇਕੱਠ ਸੀ, ਪਰੰਤੂ ਉਸ ਤੋਂ ਕਈ ਗੁਣਾ ਵੱਧ ਇਕੱਠ ਸੀ ਜਿਹੜਾ ਉਹ ਲਾਈਨ ਦੇ ਵਿੱਚ ਲੱਗਿਆ ਹੋਇਆ ਸੀ ਗੁਰੂ ਨੂੰ ਨਤਮਸਤਕ ਹੋਣ ਦੇ ਲਈ। ਅਤੇ ਪਾਲਕੀ ਸਾਹਿਬ ਦੀ ਜਿਸ ਦਿਨ ਯਾਤਰਾ ਹੋਈ ਆ, ਉਸ ਦਿਨ ਦਾ ਇਕੱਠ ਆ ਜਿਹੜਾ ਉਹ ਤਾਂ ਲਾ ਮਿਸਾਲ ਹੈ। ਮਤਲਬ ਲੋਕਾਂ ਨੇ ਇਸ ਗੱਲ ਤੋਂ ਵੀ ਗੁਰੇਜ਼ ਕੀਤਾ ਕਿ ਦੂਜੇ ਦਿਨ ਜਾਣ ਦੀ ਥਾਂ ਉਹ ਤੀਸਰੇ ਦਿਨ, ਜਿਸ ਦਿਨ ਸਿਆਸੀ ਕਾਨਫਰੰਸਾਂ ਨਹੀਂ ਹੁੰਦੀਆਂ, ਉਸ ਦਿਨ ਉਹ ਗੁਰੂ ਨੂੰ ਨਤਮਸਤਕ ਹੋਣ ਲਈ ਗਏ ਨੇ। ਸੋ ਇਹ ਜਿਹੜੀ ਗੱਲ ਆ ਸਾਡੇ ਸਾਹਮਣੇ, ਬੇਸ਼ੱਕ ਰਾਜਨੀਤੀ ਭਾਰੂ ਆ, ਪਰੰਤੂ ਉਸ ਦੇ ਬਾਵਜੂਦ ਜਿਹੜੀ ਮੈਂ ਗੱਲ ਕੀਤੀ ਹੈ ਕਿ ਜਿਹੜੀ ਸਿੱਖਾਂ ਦੇ ਮਨ ਦੇ ਵਿੱਚ, ਸਿੱਖ ਸੰਗਤਾਂ ਦੇ ਮਨ ਦੇ ਵਿੱਚ ਆਪਣੇ ਗੁਰੂ ਪ੍ਰਤੀ ਸ਼ਰਧਾ ਹੈ, ਗੁਰੂ ਪ੍ਰਤੀ ਆਸਥਾ ਹੈ, ਜਿਹੜੀ ਉਹਨਾਂ ਦੀ ਗੁਰੂ ਨਾਲ ਜੁੜੀ ਭਾਵਨਾ ਹੈ ਜਿਹੜੀ ਉਹਦੇ 'ਤੇ ਰਾਜਨੀਤੀ ਹੈ ਜਿਹੜੀ ਉਹ ਭਾਰੂ ਨਹੀਂ ਹੋ ਸਕਦੀ। ਇਹ ਇਸ ਵਾਰ ਦੇ ਸ਼ਹੀਦੀ ਸਭਾ ਦਾ ਜੇ ਅਸੀਂ ਸੁਨੇਹਾ ਕਹਿ ਦਈਏ, ਸੰਦੇਸ਼ ਕਹਿ ਦਈਏ, ਸਬਕ ਕਹਿ ਦਈਏ, ਤਾਂ ਮੈਨੂੰ ਲੱਗਦਾ ਕਿ ਕੋਈ ਅਤਕਥਨੀ ਨਹੀਂ ਹੋਊਗੀ।
ਜਾਂਦੇ ਜਾਂਦੇ ਸਾਡੇ ਦਰਸ਼ਕਾਂ ਨੂੰ ਪੰਜ ਪਿਆਰਿਆਂ ਵੱਲੋਂ ਤਖਤਾਂ ਤੇ ਜਥੇਦਾਰਾਂ ਦੀ ਛੁੱਟੀ ਲਈ 1 ਜਨਵਰੀ 2017 ਨੂੰ ਜਿਹੜੀ ਚੇਤਾਵਨੀ ਦਿੱਤੀ ਗਈ ਹੈ, ਉਸ ਬਾਰੇ ਚਾਨਣਾ ਜ਼ਰੂਰ ਪਾ ਕੇ ਜਾਓ।
ਦੇਖੋ ਬੀਬਾ, ਜਿਸ ਤਰ੍ਹਾਂ ਅਸੀਂ ਵੇਖ ਰਹੇ ਸੀ ਪਿਛਲੇ ਸਮੇਂ ਤੋਂ ਕਿ ਪੰਜ ਪਿਆਰਿਆਂ ਨੇ ਵਾਰ-ਵਾਰ ਸ਼੍ਰੋਮਣੀ ਕਮੇਟੀ ਨੂੰ, ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਨੂੰ ਚੇਤਾਵਨੀ ਦਿੱਤੀ ਸੀ ਕਿ ਉਹ ਤਖਤਾਂ ਦੇ ਜਥੇਦਾਰ ਜਿਨ੍ਹਾਂ ਨੇ ਸੌਦਾ ਸਾਧ ਨੂੰ ਪਹਿਲਾਂ ਬਿਨ ਮੰਗੀ ਮਾਫੀ ਦਿੱਤੀ, ਸੋ ਉਹਨਾਂ ਨੂੰ ਉਹਨਾਂ ਦੀਆਂ ਸੇਵਾਵਾਂ ਤੋਂ ਮੁਕਤ ਕਰਨ ਸੰਬੰਧੀ ਉਹਨਾਂ ਨੇ ਚੇਤਾਵਨੀ ਦਿੱਤੀ ਹੋਈ ਆ, ਮਤਲਬ ਉਸ ਤਰ੍ਹਾਂ ਦਾ ਅਲਟੀਮੇਟਮ ਆ ਜਿਹੜਾ ਉਹ ਦਿੱਤਾ ਹੋਇਆ, ਪਰੰਤੂ ਸ਼੍ਰੋਮਣੀ ਕਮੇਟੀ ਨੇ ਉਸ ਨੂੰ ਪ੍ਰਵਾਨ ਨਹੀਂ ਕੀਤਾ ਹਾਲੇ ਤੱਕ।
ਹਾਂਜੀ, ਜੀ ਜੀ।
ਅਤੇ ਅਖੀਰ 'ਤੇ ਉਹਨਾਂ ਨੇ, ਸ਼੍ਰੋਮਣੀ ਕਮੇਟੀ ਨੇ ਕਦੇ ਉਹਨਾਂ ਦੀ ਬਦਲੀ ਕਰਤੀ, ਕਿਸੇ ਦੀ ਕਿਤੇ ਬਦਲੀ ਕਰਤੀ, ਕਿਸੇ ਦੀ ਕਿਤੇ ਬਦਲੀ ਕਰਤੀ, ਕਿਸੇ 'ਤੇ ਦੋਸ਼ ਲਾ ਕੇ, ਮਤਲਬ ਸ਼੍ਰੋਮਣੀ ਕਮੇਟੀ ਨੇ ਬਾਦਲ ਸਰਕਾਰ ਦੇ ਇਸ਼ਾਰੇ 'ਤੇ, ਸ਼੍ਰੋਮਣੀ ਕਮੇਟੀ ਆਪਣੇ ਆਪ 'ਚ ਕੁਛ ਨਹੀਂ ਹੈ, ਜੋ ਕੁਝ ਬਾਦਲਾਂ ਵੱਲੋਂ ਕਿਹਾ ਜਾਂਦਾ ਉਹੀ ਕੁਝ ਸ਼੍ਰੋਮਣੀ ਕਮੇਟੀ ਕਰਦੀ ਆ।
ਜੀ, ਹਾਂਜੀ,
ਸੋ ਸ਼੍ਰੋਮਣੀ ਕਮੇਟੀ ਨੇ ਬਾਦਲਾਂ ਦੇ ਇਸ਼ਾਰੇ 'ਤੇ ਕੋਸ਼ਿਸ਼ ਕੀਤੀ ਆ ਕਿ ਉਹਨਾਂ ਪੰਜਾਂ ਪਿਆਰਿਆਂ ਨੂੰ ਤੋੜਿਆ ਜਾਵੇ, ਉਹਨਾਂ 'ਚ ਫੁੱਟ ਪਾਈ ਜਾਵੇ, ਉਹਨਾਂ ਨੂੰ ਡਰਾਇਆ ਜਾਵੇ, ਉਹਨਾਂ ਨੂੰ ਲੋਭ ਲਾਲਚ ਦਿੱਤਾ ਜਾਵੇ, ਪਰੰਤੂ ਉਹਦੇ 'ਚ ਉਹ ਸਫਲ ਨਹੀਂ ਹੋਏ।
ਜੀ।
ਸੋ ਅੱਜ ਦੀ ਤਰੀਕ ਦੇ ਵਿੱਚ ਉਹਨਾਂ ਪੰਜਾਂ ਪਿਆਰਿਆਂ ਨੇ ਜਿਹੜਾ ਫੇਰ ਦੁਬਾਰਾ ਇੱਕ ਚੇਤਾਵਨੀ ਦਿੱਤੀ ਹੈ ਕਿ ਜੇ 1 ਜਨਵਰੀ ਤੱਕ ਸ਼੍ਰੋਮਣੀ ਕਮੇਟੀ ਨੇ ਉਹਨਾਂ ਨੂੰ ਸੇਵਾ ਮੁਕਤ ਨਾ ਕੀਤਾ ਤੇ ਉਹ 2 ਜਨਵਰੀ ਨੂੰ ਆਪਣਾ ਕੋਈ ਅਗਲਾ ਫੈਸਲਾ ਜਿਹੜਾ ਉਹ ਦੇਣਗੇ।
ਜੀ, ਜੀ।
ਮੈਂ ਬਤੌਰ ਸਿੱਖ ਇੱਕ ਗੱਲ ਮਹਿਸੂਸ ਕਰਦਾ ਕਿ ਇਸ ਵੇਲੇ ਇਹ ਸਥਿਤੀ ਪੈਦਾ ਹੋ ਚੁੱਕੀ ਆ, ਜਿਹੜੀਆਂ ਪੰਥਕ ਧਿਰਾਂ ਨੇ ਉਹ ਇੱਕ ਪਲੇਟਫਾਰਮ 'ਤੇ ਇਕੱਠੀਆਂ ਹੋਣ ਲਈ ਤਿਆਰ ਨਹੀਂ।
ਹਾਂਜੀ।
ਬੜੀਆਂ ਕੋਸ਼ਿਸ਼ਾਂ ਕੀਤੀਆਂ ਨੇ, ਉਲਟਾ ਜਿਹੜਾ ਦੁਫੇੜ ਆ, ਜਿਹੜੀ ਲਕੀਰ ਆ, ਉਹ ਗੂੜ੍ਹੀ ਹੁੰਦੀ ਜਾ ਰਹੀ ਆ। ਸੋ ਅੱਜ ਦੀ ਤਰੀਕ ਦੇ ਵਿੱਚ ਮੈਂ ਬਤੌਰ ਸਿੱਖ ਇਹ ਮਹਿਸੂਸ ਕਰਦਾ ਕਿ ਪੰਜ ਪਿਆਰਿਆਂ ਨੂੰ ਹੁਣ ਇੱਕ ਲਕੀਰ ਆ ਜਿਹੜੀ ਉਹ ਖਿੱਚ ਕੇ ਕੌਮ ਦੀ ਅਗਵਾਈ ਲਈ ਅੱਗੇ ਆ ਜਾਣਾ ਚਾਹੀਦਾ, ਕਿਉਂਕਿ ਜਦੋਂ ਤੱਕ ਪੰਜ ਪਿਆਰੇ ਸਾਹਿਬਾਨ ਕੌਮ ਦੀ ਅਗਵਾਈ ਲਈ ਅੱਗੇ ਨਹੀਂ ਆਉਂਦੇ, ਉਦੋਂ ਤੱਕ ਜਿਹੜੀ ਕੌਮ ਦੇ ਵਿੱਚ ਵੱਖੋ ਵੱਖਰੀਆਂ ਵੰਡੀਆਂ ਨੇ, ਪਲੇਟਫਾਰਮ ਵੱਖੋ ਵੱਖਰੇ ਪਲੇਟਫਾਰਮ ਨੇ, ਉਦੋਂ ਤੱਕ ਕੌਮ ਆ ਜਿਹੜੀ ਮੈਨੂੰ ਨਹੀਂ ਲੱਗਦਾ ਕਿਸੇ ਇੱਕ ਪਲੇਟਫਾਰਮ 'ਤੇ ਇਕਜੁੱਟ ਹੋਊਗੀ।
ਜੀ। ਜੀ।
ਸੋ ਜੇ ਪੰਜ ਪਿਆਰੇ ਕੌਮ ਦੀ ਅਗਵਾਈ ਲਈ ਅੱਗੇ ਆ ਜਾਂਦੇ ਨੇ ਤੇ ਕੌਮ ਆ ਜਿਹੜੀ ਉਹ ਇਕਜੁੱਟ ਹੋ ਸਕਦੀ ਆ।
ਜੀ।
ਸੋ ਇਸ ਵੇਲੇ ਹੁਣ ਸਮਾਂ ਆ ਗਿਆ ਕਿ ਪੰਜ ਪਿਆਰੇ ਨੇ ਜਿਹੜੇ ਉਹ ਇੱਕ ਲਕੀਰ ਖਿੱਚ ਕੇ ਕੌਮ ਦੀ ਅਗਵਾਈ ਲਈ ਅੱਗੇ ਆਉਣ। ਇਹ ਠੀਕ ਹੈ ਕਿ ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਇੱਕ ਵਾਰਨਿੰਗ ਦਿੱਤੀ ਆ ਕਿ 1 ਜਨਵਰੀ ਤੱਕ ਜੇ ਉਹਨਾਂ ਨੇ ਜਥੇਦਾਰਾਂ ਨੂੰ ਨਾ ਸੇਵਾ ਮੁਕਤ ਕੀਤਾ ਤੇ ਉਹ 2 ਜਨਵਰੀ ਨੂੰ, ਹੁਣ ਮਤਲਬ ਇਹ ਗੱਲ ਬਹੁਤ ਛੋਟੀ ਰਹਿ ਗਈ ਆ।
ਹਾਂਜੀ।
ਜਥੇਦਾਰ ਦਾ ਸੇਵਾ ਮੁਕਤ ਕੌਮ ਨੇ ਕਰਤੇ ਨੇ, ਸ਼੍ਰੋਮਣੀ ਕਮੇਟੀ ਕਰਦੀ ਆ ਜਾਂ ਨਹੀਂ ਕਰਦੀ, ਇਹ ਗੱਲ ਹੁਣ ਕੋਈ ਮੈਨੂੰ ਨਹੀਂ ਲੱਗਦਾ ਕਿ ਬਹੁਤੀ ਮਹੱਤਵਪੂਰਨ ਰਹਿ ਗਈ ਆ।
ਜੀ। ਜੀ।
ਸੋ ਪੰਜ ਪਿਆਰੇ ਸਾਹਿਬਾਨ ਨੂੰ ਇਸ ਤੋਂ ਅੱਗੇ ਆਉਣਾ ਚਾਹੀਦਾ। ਇਹ ਗੱਲ ਨੂੰ ਇੱਕ ਭਾਵੇਂ ਅਸੀਂ ਪਿੱਛੇ ਛੱਡ ਦਈਏ ਜੀ, ਇਸ ਗੱਲ ਦੀ ਹੁਣ ਕੋਈ ਮਹੱਤਤਾ ਨਹੀਂ। ਕੌਮ ਨੇ ਆਪਣੇ ਜਥੇਦਾਰ ਨੇ ਜਿਹੜੇ ਉਹ ਨਿਯੁਕਤ ਕੀਤੇ ਹੋਏ ਨੇ।
ਜੀ।
ਸੋ ਪੰਜ ਪਿਆਰਿਆਂ ਨੂੰ ਇਸ ਵੇਲੇ ਕੌਮ 'ਚ ਏਕੇ ਲਈ, ਕੌਮੀ ਮਿਸ਼ਨ ਲਈ, ਕੌਮੀ ਸਿਧਾਂਤਾਂ ਦੀ ਰਾਖੀ ਲਈ, ਕੌਮੀ ਪਰੰਪਰਾਵਾਂ ਦੀ ਪਹਿਰੇਦਾਰੀ ਲਈ ਅਤੇ ਕੌਮੀ ਮਰਿਆਦਾ ਦੀ ਉਹਨੂੰ ਅੱਗੇ ਵਧਾਉਣ ਦੇ ਲਈ ਪੰਜ ਪਿਆਰਿਆਂ ਨੂੰ ਅੱਗੇ ਆ ਜਾਣਾ ਚਾਹੀਦਾ।
ਜੀ।
ਜੋ ਗੁਰਬਾਣੀ ਦੇ ਸੰਦੇਸ਼ ਨੇ, ਜੋ ਗੁਰਬਾਣੀ ਦੇ ਸਿਧਾਂਤ ਨੇ, ਉਹਨਾਂ ਅਨੁਸਾਰ ਅੱਜ ਲੋੜ ਹੈ ਕਿ ਅਸੀਂ ਸਿੱਖੀ ਦੀ ਹੋਂਦ ਨੂੰ ਬਚਾਉਣ ਲਈ ਉਪਰਾਲੇ ਕਰੀਏ, ਅੱਗੇ ਵਧੀਏ।
ਜੀ। ਹਾਂਜੀ।
ਸੋ ਉਹ ਇਸ ਠੀਕ ਹੈ ਕਿ ਜਥੇਦਾਰਾਂ ਨੇ ਅੱਜ ਪੰਜ ਪਿਆਰੇ ਸਾਹਿਬਾਨ ਨੇ ਇੱਕ ਚੇਤਾਵਨੀ ਦਿੱਤੀ ਹੈ ਸ਼੍ਰੋਮਣੀ ਕਮੇਟੀ ਨੂੰ, ਪਰੰਤੂ ਮੈਨੂੰ ਲੱਗਦਾ ਕਿ ਹੁਣ ਇਹ ਛੋਟੀਆਂ-ਛੋਟੀਆਂ ਗੱਲਾਂ ਨੂੰ ਛੱਡ ਕੇ ਉਹਨਾਂ ਨੂੰ ਸਮੁੱਚੇ ਰੂਪ ਦੇ ਵਿੱਚ ਪੰਜਾਂ ਪਿਆਰਿਆਂ ਨੂੰ ਇਕਜੁੱਟ ਹੋ ਕੇ ਕੌਮ ਦੀ ਅਗਵਾਈ ਲਈ ਆਪਣਾ ਅੱਗੇ ਆ ਜਾਣਾ ਚਾਹੀਦਾ।
ਜੀ। ਬਾਦਲ ਦਲ ਨੂੰ ਇਹ ਗੱਲ ਚੰਗੀ ਤਰ੍ਹਾਂ ਸਮਝ ਲੈਣੀ ਚਾਹੀਦੀ ਹੈ ਕਿ ਸਰਕਾਰ ਦੇ ਡੰਡੇ ਦੇ ਜ਼ੋਰ ਦੇ ਨਾਲ ਉਹ ਸਰੀਰ ਦੀ ਤਾਕਤ ਨੂੰ ਤਾਂ ਰੋਕ ਸਕਦੇ ਹਨ, ਪਰੰਤੂ ਸਿੱਖ ਭਾਵਨਾਵਾਂ ਦੇ ਵੇਗ ਨੂੰ ਨਾ ਕੋਈ ਅੱਜ ਤੱਕ ਰੋਕ ਸਕਿਆ ਹੈ ਤੇ ਨਾ ਹੀ ਕੋਈ ਰੋਕ ਸਕੇਗਾ। ਸੋ ਇਹ ਸੀ ਸਾਡਾ ਅੱਜ ਦਾ ਮੁੱਦਾ ਪ੍ਰੋਗਰਾਮ। ਕੱਲ੍ਹ ਨਵੇਂ ਮੁੱਦੇ ਦੇ ਨਾਲ ਤੁਹਾਡੇ ਲਈ ਫੇਰ ਹਾਜ਼ਰ ਹੋਵਾਂਗੇ। ਸਾਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।